ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਗਈ ਤੀਰਥ ਯਾਤਰਾ ਯੋਜਨਾ ਤਹਿਤ ਅੱਜ ਗੁਰੂ ਕੀ ਵਡਾਲੀ ਵਾਰਡ ਨੰਬਰ ਪਚੱਤਰ ਹਲਕਾ ਪੱਛਮੀ ਗੁਰਦੁਆਰਾ ਬਾਬਾ ਜੀਵਨ ਸਿੰਘ ਤੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਇੱਕ ਮੁਫਤ ਬੱਸ ਯਾਤਰਾ ਗੁਰਦੁਆਰਾ ਸਰਹਿੰਦ ਵਿਖੇ ਰਵਾਨਾ ਕੀਤੀ ਗਈ। ਇਸ ਮੌਕੇ ਤੇ ਕਮਲ ਕੁਮਾਰ ਸਮਾਜ ਸੇਵਕ ਵੱਲੋਂ ਹਰੀ ਝੰਡੀ ਦੇ ਕੇ ਇਸ ਬੱਸ ਨੂੰ ਰਵਾਨਾ ਕੀਤਾ ਗਿਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਇਹਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਇਹਨਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਖਾਲਸਾ ਸਾਹਿਬ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿੱਤ ਆਵੇ ਚਿੱਤ ਆਉਣ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਜਿਤ ਹੈ। ਤੇਗ ਤੇਗ ਫਤਿਹ ਬਰਕੀ ਭਾਈ ਪੰਥ ਕੀ ਸ੍ਰੀ ਸਾਹਿਬ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ। ਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਕੇ ਦਰਸ਼ਨੀ ਇਸ਼ਨਾਨ, ਚੌਂਕੀਆਂ ਝੰਡੇ ਗੁੰਗੇ ਜੁਗੋ ਜੁਗ ਅਟਲ, ਧਰਮ ਕਾਜ ਕਰਾ ਬੋਲੋ ਜੀ ਵਾਹਿਗੁਰੂ। ਗੌਰ ਸਾਹਿਬ ਜੀ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ, ਖੁੱਲੇ ਦਰਸ਼ਨ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਇਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਣ, ਨਿਵਟਿਆਂ ਦੀ ਓਟ, ਨਿਗਤਿਆਂ ਦੀ ਕਥਨ, ਪੱਤਿਆਂ ਦੀ ਪਤ ਨੇ ਆਸਰੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੀ ਦੇ ਬਾਲ ਸੱਚੇ ਪਿਤਾ ਜੀ ਧੰਨ ਧੰਨ ਬਾਬਾ ਜੀਵਨ ਸਿੰਘ ਪਾਤਸ਼ਾਹ ਜੀ ਹੋ। ਮਿਹਰਾਂ ਦੇ ਦਾਨੀ ਮਿਹਰ ਕਰਨੀ, ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ, ਤੰਦਰੁਸਤੀਆਂ ਬਖਸ਼ਣੀਆਂ, ਰਹਿਮਤ ਕਰਨੀ ਸੱਚੇ ਪਾਤਸ਼ਾਹ ਜੀ। ਆਪ ਜੀ ਦੀ ਸੰਗਤ ਧੰਨ ਧੰਨ ਬਾਜਾਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਰਹੰਦ ਰਸਤੇ ਵਿੱਚ ਸੱਚੇ ਪਾਤਸ਼ਾਹ ਆਪ ਅੰਗ ਸੰਗ ਰਹਿਣਾ, ਕਿਰਪਾ ਕਰਨੀ, ਚੜ੍ਹਦੀ ਕਲਾ ਕਰਨੀ, ਤੰਦਰੁਸਤੀਆਂ ਬਖਸ਼ਣੀਆਂ, ਰਹਿਮ ਕਰਨੀ ਸੱਚੇ ਪਾਤਸ਼ਾਹ, ਖੁਸ਼ੀਆਂ ਖੇੜੇ ਬਖਸ਼ਣੇ, ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਕਰਨੀ ਸੱਚੇ ਪਾਤਸ਼ਾਹ ਜੀ। ਰਹਿਮਤ ਕਰਕੇ ਸੱਚੇ ਪਾਤਸ਼ਾਹ ਆਪ ਜੀ ਦੇ ਦਰਸ਼ਨ ਕਰੇ ਦੇ ਕੇ ਨਿਹਾਲਿਓ ਨਿਹਾਲ ਕਰਕੇ ਸੱਚੇ ਪਾਤਸ਼ਾਹ ਜੀ ਸੁਖ ਹੋਵੇ, ਨਾਮ ਚਿਤ ਆਵੇ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਭ ਦਾ ਭਲਾ।
ਬੋਲੇ ਸੋ ਨਿਹਾਲ।
ਗੱਜ ਕੇ ਜੈਕਾਰਾ ਬੁਲਾਵੇ।
ਅਸੀਂ ਇਹਨਾਂ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਗਤ ਦਾ ਸਹਿਯੋਗ ਦੇ ਕੇ, ਆਪਣਾ ਸਾਥ, ਆਪਣਾ ਮਾਣ ਸਤਿਕਾਰ ਦੇ ਕੇ ਸਾਨੂੰ ਇੱਥੋਂ ਅਹ, ਇੱਕ ਹੌਸਲਾ ਦਿੱਤਾ ਏ ਤੇ ਅਸੀਂ ਇਹਨਾਂ ਦਾ ਇੱਥੇ ਪਹੁੰਚੇ ਬਹੁਤ ਧੰਨਵਾਦ ਕਰਦੇ ਹਾਂ। ਤੇ ਮੈਂ ਅੱਗੇ ਵੀ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਭਾਜੀ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤਾਂ ਜੋ ਸੰਗਤਾਂ ਤੇ ਸਾਡੇ ਵੀਰਾਂ ਭਰਾਵਾਂ ਭੈਣਾਂ ਦਾ ਸਾਥ ਦਿੰਦੇ ਨੇ ਤੇ ਦਿੰਦੇ ਰਹਿਣ। ਵਾਹਿਗੁਰੂ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਜਿਹੜੀ ਸ਼ੋਭਾ ਯਾਤਰਾ ਕੱਢ ਅ, ਯਾਤਰਾ ਕਰਨ
ਅੱਜ ਛੇਵੀਂ ਪਾਤਸ਼ਾਹੀ ਜਨਮ ਸਥਾਨ ਤੋਂ, ਅੰਮ੍ਰਿਤਸਰ ਗੁਰੂ ਕੀ ਵਡਾਲੀ ਤੋਂ, ਹਲਕਾ ਵੈਸਟ ਵਾਰਡ ਨੰਬਰ ਪਚੱਤਰ ਤੋਂ, ਜਿਹੜੇ ਸਾਡੇ ਦਸਵੇਂ ਪਿਤਾ ਸ਼੍ਰੀ ਗੋਬਿੰਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਨਮਸਤਕ ਹੋਣ ਵਾਸਤੇ ਸਾਡੇ ਸਾਰੀ ਸੰਗਤ ਜਾ ਰਹੀ ਆ ਗੁਰੂ ਕੀ ਵਡਾਲੀ ਤੋਂ। ਜਿੱਦਾਂ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇੱਕ ਤੀਰਥ ਯਾਤਰਾ ਸ਼ੁਰੂ ਕੀਤੀ ਆ ਤੇ ਅਸੀਂ ਵੀ ਸੋਚਿਆ ਸਾਰੇ ਨਗਰ ਵਾਸੀਆਂ ਨੇ, ਮੁਹੱਲਾ ਵਾਸੀਆਂ ਨੇ ਔਰ ਹਲਕਾ ਵੈਸਟ ਦੇ ਵਾਸਤੇ ਵੀ ਜਿਸ ਤਰ੍ਹਾਂ ਉਹਨਾਂ ਤੀਰਥ ਯਾਤਰਾ ਸ਼ੁਰੂ ਕੀਤੀ, ਉਹਨਾਂ ਪੂਰੇ ਪੰਜਾਬ ਦੇ ਭਲੇ ਦੀ ਅਰਦਾਸ ਕੀਤੀ ਆ। ਅਸੀਂ ਵੀ ਇੱਕ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਪੰਜਾਬ ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਔਰ ਜਿਹੜਾ ਸਾਡਾ ਯੂਥ ਨਸ਼ੇ ਦੇ ਚੱਕਰ 'ਚ ਲੱਗਾ, ਉਹਨੂੰ ਸੁਮੱਤ ਬਖਸ਼ੋ, ਤੰਦਰੁਸਤੀ ਬਖਸ਼ੋ। ਜਿੱਦਾਂ ਸਾਡੀਆਂ ਮਾਵਾਂ ਭੈਣਾਂ ਅਰਦਾਸ ਕਰਦੀਆਂ ਨੇ ਹਰ ਵਾਰੀ ਆਪਣੇ ਧੀਆਂ ਪੁੱਤਾਂ ਵਾਸਤੇ, ਅਸੀਂ ਸਾਰੇ ਇਲਾਕੇ ਵਾਸਤੇ, ਪੂਰੇ ਹਲਕੇ ਵੈਸਟ ਵਾਸਤੇ, ਗੁਰੂ ਕੀ ਵਡਾਲੀ ਵਾਸਤੇ ਅਰਦਾਸ ਕਰਦੇ ਪਰਮਾਤਮਾ ਕਿ ਪਰਮਾਤਮਾ ਸਾਰੇ ਸਾਡੇ ਭੈਣ ਭਰਾ ਅੱਛੇ ਕੰਮਾਂ ਦੇ ਵਿੱਚ ਲੱਗਣ, ਆਪਣੇ ਪਰਿਵਾਰ ਨੂੰ ਸਾਂਭਣ ਔਰ ਪ- ਪਰਿਵਾਰ ਦੀ ਸੇਵਾ ਕਰਨ ਔਰ ਪਰਮਾਤਮਾ ਚੜ੍ਹਦੀ ਕਲਾ ਵਿੱਚ ਬਖਸ਼ੇ। ਜਿੱਦਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੀ ਕੌਮ ਦੇ ਕਰਕੇ ਪੂਰਾ ਪਰਿਵਾਰ ਵਾਰਤਾ, ਅਸੀਂ ਉਹਨਾਂ ਦੇ ਦਰਬਾਰ ਤੇ ਫਤਿਹਗੜ੍ਹ ਸਾਹਿਬ ਨਮਸਤਕ ਹੋਣ ਜਾ ਰਹੇ ਹਾਂ ਔਰ ਆਪਣੇ ਇਲਾਕੇ ਦੀ, ਆਪਣੇ ਸ਼ਹਿਰ ਵਾਸੀਆਂ ਦੀ ਔਰ ਆਪਣੇ ਭੈਣ ਭਰਾਵਾਂ ਦੀ ਸੁੱਖ ਮੰਗਣ ਵਾਸਤੇ ਜਾ ਰਹੇ ਹਾਂ।
ਮਕਸਦ ਕੀ ਹੈ ਜੀ ਯਾਤਰਾ?
ਮਕਸਦ ਹੈ ਕਿ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੀਆਂ ਮਾਵਾਂ ਭੈਣਾਂ, ਸਾਡੇ ਵੀਰ ਜਿੰਨੇ ਵੀ ਖੜ੍ਹੇ ਆ, ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੋ, ਇਹਨਾਂ ਦੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ, ਵਧੀਆ ਪਰਿਵਾਰ, ਵਧੀਆ ਰੁਜ਼ਗਾਰ ਔਰ ਨਸ਼ੇ ਤੋਂ ਰਾਹਤ ਕਰੋ ਸਾਡੇ ਪੰਜਾਬ ਨੂੰ। ਤੁਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਹੱਸਦਾ ਵਸਦਾ ਪੰਜਾਬ ਰਹੇ, ਰੰਗਲਾ ਪੰਜਾਬ ਆ, ਸਾਡੇ ਭੈਣ ਭਰਾ ਆ, ਸਾਡੀ ਤਾਂ ਇਹੀ ਮਕਸਦ ਆ ਜੀ।
ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਜੀ?
ਪ੍ਰਬੰਧਾਂ, ਸੰਗਤਾਂ ਵਾਸਤੇ ਜੋ ਪ੍ਰਬੰਧ ਆ ਸਾਡਾ ਇਹਨਾਂ ਅ, ਬੱਸ ਦਾ ਫ੍ਰੀ ਯਾਤਰਾ ਸੇਵਾ ਜੋ ਅ, ਭਗਵੰਤ ਮਾਨ ਸਾਹਿਬ ਜੀ ਨੇ ਕੀਤੀ ਨੇ, ਸੀਐਮ ਪੰਜਾਬ ਨੇ, ਜੋ ਵੀ ਨਾ ਨਾਸ਼ਤਾ ਪਾਣੀ, ਜੋ ਰੋ- ਰੋਟੀ ਪਾਣੀ ਦਾ ਪ੍ਰਬੰਧ ਕੀਤਾ ਗਿਆ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ।